Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਦੇ ਵਿੱਚ ਹੜ੍ਹਾਂ ਦੀ ਵੱਡੀ ਮਾਰ ਪਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਮੇਤ Punjab ਦੇ ਸਾਰੇ ਕੈਬਨਿਟ ਮੰਤਰੀ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੌਰਾ ਕਰ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਇੱਕ ਪਾਸੇ ਪਠਾਨਕੋਟ, ਗੁਰਦਾਸਪੁਰ, ਫਿਰੋਜ਼ਪੁਰ, ਫਰੀਦਕੋਟ ਤੇ ਹਰੀਕੇ ਪੱਤਣ ਇਹਨਾਂ ਇਲਾਕਿਆਂ ਦਾ ਦੌਰਾ ਕਰ ਚੁੱਕੇ ਨੇ, ਉੱਥੇ ਹੀ ਹੁਣ ਮਾਨ ਦੀਆਂ ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਮੁਲਾਕਾਤ ਤੇ ਗੱਲਬਾਤ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਜ਼ਰ ਆ ਰਹੇ ਨੇ। ਇਸ ਮੌਕੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਗੱਲਬਾਤ ਕਰਦਿਆਂ, ਉਹਨਾਂ ਦੇ ਦੁੱਖ ਸੁਣਦਿਆਂ, ਉਹਨਾਂ ਦੀ ਗੱਲਬਾਤ ਤੇ ਉਹਨਾਂ ਦੀ ਅਪੀਲ ਸੁਣਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਭਾਵੁਕ ਹੋ ਗਏ ਨੇ। ਉਹਨਾਂ ਭਰੋਸਾ ਦਿੱਤਾ ਹੈ ਕਿ Punjab ਸਰਕਾਰ ਦੇ ਵੱਲੋਂ, ਸਮੂਹ Punjab ਸਰਕਾਰ ਦੇ ਅਮਲੇ ਦੇ ਵੱਲੋਂ, ਪੂਰੇ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਅਤੇ ਜੋ ਵੀ ਸੰਭਵ ਹੋਇਆ Punjab ਸਰਕਾਰ ਜ਼ਰੂਰ ਲੋਕਾਂ ਦੇ ਹਿੱਤ ਦੇ ਵਿੱਚ ਕੰਮ ਕਰੇਗੀ। ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ Punjab ਸਰਕਾਰ ਦੇ ਮੁੱਖ ਸਕੱਤਰ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ Punjab ਦੇ ਵਿੱਚ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਜਾਇਜ਼ਾ ਲਿਆ ਜਾਵੇਗਾ, ਉਸ ਦਾ ਡੇਟਾ ਪੂਰਾ ਤਿਆਰ ਕੀਤਾ ਜਾਏਗਾ, ਅੰਕੜਾ ਅੰਕੜੇ ਕੱਢੇ ਜਾਣਗੇ ਕਿ ਕਿੰਨਾ ਨੁਕਸਾਨ Punjab ਦੇ ਵਿੱਚ ਹੜ੍ਹਾਂ ਦੇ ਨਾਲ ਹੋਇਆ ਤੇ ਜ਼ਰੂਰ Punjab ਸਰਕਾਰ ਦੇ ਵੱਲੋਂ ਇਸ ਸੰਬੰਧ ਵਿੱਚ ਮੁਆਵਜ਼ਾ ਵੀ ਜਾਰੀ ਕੀਤਾ ਜਾਵੇਗਾ। ਸੋ ਇਸ ਸੰਬੰਧ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਵੀ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਨਾਲ ਜੋ ਗੱਲਬਾਤ ਕਰ ਰਹੇ ਨੇ, ਉਹ ਵੀ ਉਹਨਾਂ ਨੂੰ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਦਾ ਜਿਹੜਾ ਮਾਲੀ ਨੁਕਸਾਨ ਹੋਇਆ, ਨਾ ਸਿਰਫ ਮਾਲੀ ਨੁਕਸਾਨ ਹੋਇਆ ਬਲਕਿ Punjab ਦੇ ਵਿੱਚ ਕਈ ਜਗ੍ਹਾ ਤੇ ਜਾਨੀ ਨੁਕਸਾਨ ਵੀ ਹੋਇਆ। ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬੇਹੱਦ ਭਾਵੁਕ ਹੁੰਦੇ ਹੋਏ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ। Punjab ਦਾ ਵੱਡਾ ਨੁਕਸਾਨ ਹੋਇਆ ਇਹਨਾਂ ਹੜ੍ਹਾਂ ਦੇ ਵਿੱਚ। ਅਸੀਂ ਵੀ ਆਪਣੇ ਅਦਾਰੇ ਵਿਸ਼ਵ ਵਾਰਤਾ ਦੇ ਵੱਲੋਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਹੜ੍ਹਾਂ ਦੇ ਨਾਲ ਪ੍ਰਭਾਵਿਤ ਜਿਹੜਾ ਨੁਕਸਾਨ ਹੋਇਆ, ਜਿਹੜਾ ਆਰਥਿਕ ਤੇ ਜਾਨੀ ਨੁਕਸਾਨ ਹੋਇਆ, ਜਾਨੀ ਨੁਕਸਾਨ ਨੂੰ ਤਾਂ ਨਹੀਂ ਕਵਰ ਕੀਤਾ ਜਾ ਸਕਦਾ, ਉਸ ਦੀ ਭਰਪਾਈ ਨਹੀਂ ਕੀਤੀ ਜਾ ਸਕਦੀ, ਪਰ ਆਰਥਿਕ ਤੌਰ ਤੇ ਲੋਕਾਂ ਦਾ ਜੋ ਨੁਕਸਾਨ ਹੋਇਆ ਜਾਂ ਉਹਨਾਂ ਨੂੰ ਤੁਰੰਤ ਰਾਹਤ ਜ਼ਰੂਰ ਪਹੁੰਚਾਈ ਜਾ ਸਕਦੀ ਹੈ, ਆਰਥਿਕ ਨੁਕਸਾਨ ਦੀ ਭਰਪਾਈ ਵੀ ਕੀਤੀ ਜਾ ਸਕਦੀ ਹੈ। ਸੋ ਸਮੂਹ ਪੰਜਾਬੀਆਂ, ਸਮਰੱਥ ਪੰਜਾਬੀਆਂ ਤੇ ਐਨ ਆਰ ਆਈ ਭੈਣ ਭਰਾਵਾਂ ਨੂੰ ਅਸੀਂ ਆਪਣੇ ਵੱਲੋਂ ਅਪੀਲ ਕਰਦੇ ਹਾਂ ਕਿ ਜ਼ਰੂਰ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਲੋਕਾਂ ਦੀ ਮਦਦ ਕੀਤੀ ਜਾਵੇ, ਚਾਹੇ ਉਹ ਐਨ ਜੀ ਓ ਦੇ ਮਦਦ ਨਾਲ ਕੀਤੀ ਜਾਵੇ ਜਾਂ ਸਰਕਾਰੀ ਰਾਹਤ ਫੰਡ ਦੇ ਵਿੱਚ ਮਦਦ ਕੀਤੀ ਜਾਵੇ ਜਾਂ ਖੁਦ ਵੀ ਤੁਸੀਂ ਆਪ ਪਹੁੰਚ ਕੇ ਲੋਕਾਂ ਦੀ ਮਦਦ ਕਰ ਸਕਦੇ ਹੋ। Punjab ਨੂੰ ਇਸ ਵੇਲੇ ਮਦਦ ਦੀ ਜ਼ਰੂਰਤ ਹੈ। Punjab ਦਾ ਇੱਕ ਬਹੁਤ ਵੱਡਾ ਹਿੱਸਾ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਹੋਇਆ ਤੇ ਡੁੱਬਿਆ ਹੋਇਆ। ਸਾਡਾ ਸਾਰਿਆਂ ਦਾ ਫਰਜ਼ ਹੈ ਜਿੰਨਾ ਵੀ ਹੋ ਸਕੇ ਆਪਣੀ ਸਮਰੱਥਾ ਮੁਤਾਬਕ ਜ਼ਰੂਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ, ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕੀਤੀ ਜਾਣੀ ਚਾਹੀਦੀ ਹੈ।
ਪੁੱਛ ਲਓ, ਪੁੱਛ ਲਓ, ਪੁੱਛ ਲਓ ਯਾਰ, ਪੁੱਛ ਲਓ ਅੱਗੇ।
ਅਸੀਂ ਬੜੇ ਗਰੀਬ ਹਾਂ, ਸਾਰਾ ਰੁੜ ਜਾਏ ਤਾਂ ਸਾਡੇ ਕੋਲ ਕੱਖ ਨਹੀਂ ਰਹਿ ਜਾਂਦਾ। ਪੱਕ ਪੱਕ ਦੇ ਸਾਰੇ ਲੋਕਾਂ ਕੋਲ ਕੁਛ ਨਹੀਂ ਰਹਿ ਜਾਂਦਾ। ਅਸੀਂ ਨਾ ਬੜੇ ਦੁਖੀ ਹਾਂ, ਸਾਡੇ ਸਿਰ ਕਰਜ਼ੇ ਨਹੀਂ ਉਤਰਦੇ, ਸਾਡੇ ਸਿਰ ਕਰਜ਼ੇ ਨਹੀਂ।
ਸਾਰਾ ਕੁਝ ਠੀਕ ਹੈ, ਬਸ ਆ ਕੁਦਰਤੀ ਮਾਰ ਹੈ, ਇਹਨੂੰ ਝੱਲ ਲਈਏ ਆਪਾਂ, ਬਸ ਉਹਦੇ ਬਾਅਦ ਤੁਸੀਂ ਮੇਰੇ ਤੇ ਛੱਡ ਦਿਓ।
ਇੱਕ ਪਾਸਾ ਤੁਹਾਡੀ ਲੈ ਕੇ ਫੁੱਲ ਬਚ ਜਾਵੇ ਨਾ ਤਾਂ ਅਸੀਂ ਸਾਰੇ।